ਹਾਂਜੀ ਸਮਝਦਾਰ ਦੋਸਤੋ, ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਅ, ਦੋਸਤੋ, ਦੁਨੀਆ ਦੇ ਮਹਾਨ ਫਿਲਾਸਫਰ ਓਸ਼ੋ ਯਾਨੀ ਕਿ ਰਜਨੀਸ਼ ਜੀ ਨੇ ਇੱਕ ਬਹੁਤ ਹੀ ਸ਼ਾਨਦਾਰ ਕਹਾਣੀ ਸੁਣਾਈ ਹੈ। ਉਹਨਾਂ ਦਾ ਮਸ਼ਹੂਰ ਪਾਤਰ ਸੀ ਮੁੱਲਾ ਨਸੀਰੁਦੀਨ, ਤੇ ਉਹ ਕਹਿੰਦੇ ਨੇ ਕਿ ਮੁੱਲਾ ਨਸੀਰੁਦੀਨ ਇੱਕ ਵਾਰ ਆਪਣੇ ਘਰ ਦੇ ਵਿੱਚ ਬੈਠਾ ਹੋਇਆ ਸੀ, ਆਪਣੀ ਖਿੜਕੀ ਦੇ ਵਿੱਚ, ਤੇ ਇੱਕ ਬਹੁਤ ਸ਼ਾਨਦਾਰ ਖੰਭਾਂ ਵਾਲਾ, ਵੱਡੇ ਵੱਡੇ ਖੰਭਾਂ ਵਾਲਾ ਪੰਛੀ ਉਹਦੀ ਖਿੜਕੀ ਦੇ ਉੱਤੇ ਆ ਕੇ ਬੈਠ ਗਿਆ, ਜਿਹਦੀ ਚੁੰਝ ਕਾਫੀ ਵੱਡੀ ਸੀ, ਜਿਹਦੇ ਪੈਰ ਹੈ ਜਿਹੜੇ ਉਹ ਨਹੁੰ ਕਾਫੀ ਵੱਡੇ ਵੱਡੇ ਸੀ ਤੇ ਖੰਭ ਬਹੁਤ ਵੱਡੇ ਵੱਡੇ ਸੀ, ਕਲਗੀ ਸੀ ਕਾਫੀ ਸ਼ਾਨਦਾਰ, ਅ, ਵੱਡੀ ਕਲਗੀ ਸੀ। ਤੇ ਮੁੱਲਾ ਨਸੀਰੁਦੀਨ ਵਿਚਾਰੇ ਨੇ ਕਦੇ ਕਬੂਤਰ ਤੋਂ ਸਿਵਾ ਕੋਈ ਪੰਛੀ ਵੇਖਿਆ ਨਹੀਂ ਸੀ। ਉਹਨੇ ਦੇਖਿਆ, ਪੰਛੀ ਨੂੰ ਫੜ ਲਿਆ, ਉਹਨੂੰ ਕਹਿੰਦਾ, ਦੇਖ ਯਾਰ ਕੀ ਹਾਲ ਕੀਤਾ ਵਿਆ ਤੇਰਾ ਪੰਛੀਆ, ਖਾ ਖਾ ਕੇ ਮੋਟਾ ਹੋਇਆ ਪਿਆ, ਕਹਿੰਦਾ ਤੂੰ ਚੱਲ ਤੇਰੇ ਨਹੁੰ ਕੱਟੀਏ। ਪੈਰਾਂ ਦੇ ਨਹੁੰ ਕੱਟ ਤੇ, ਤੇਰੇ ਏਡੇ ਏਡੇ ਖੰਭ ਹੈ, ਕੀ ਕਰੇਂਗਾ ਇਹਦਾ, ਚੱਲ ਇਹਨੂੰ ਵੀ ਕੱਟ ਦਿੰਨੇ ਆਪਾਂ। ਚੁੰਝ ਵੀ ਕੱਟਤੀ, ਉਹਦੀ ਕਲੰਗੀ ਵੀ ਛੋਟੀ ਕਰਤੀ, ਤੇ ਉਸ ਤੋਂ ਬਾਅਦ ਸਾਰਾ ਕੁਝ ਕਰਨ ਤੋਂ ਬਾਅਦ ਸ਼ੀਸ਼ਾ ਸਾਹਮਣੇ ਰੱਖਤਾ ਉਹਦੇ, ਕਹਿੰਦਾ ਦੇਖ ਓਏ ਕਿੱਡਾ ਸ਼ਾਨਦਾਰ ਲੱਗਦਾ ਹੈ, ਹੁਣ ਤੂੰ ਬਿਲਕੁਲ ਕਬੂਤਰ ਵਰਗਾ ਲੱਗਦਾ ਹੈ, ਐਨ ਜਮਾਂ ਕਬੂਤਰ ਵਰਗਾ ਲੱਗਦਾ ਹੈ, ਕਿੱਡਾ ਸੋਹਣਾ, ਕਿੰਨਾ ਸ਼ਾਨਦਾਰ ਹੈ। ਤੇ ਫਿਰ ਪੰਛੀ ਨੂੰ ਕਹਿੰਦਾ ਹੁਣ ਉੱਡ। ਪੰਛੀ ਵਿਚਾਰਾ ਉੱਡੇ ਕਿੱਥੋਂ, ਖੰਭ ਕੁਤਰਤੇ ਸੀ ਉਹਦੇ, ਉਹਦੀ ਕਲੰਗੀ ਤੋੜਤੀ ਸੀ, ਉਹਦੀ ਚੁੰਝ ਤੋੜਤੀ ਸੀ, ਉਹਦੇ ਪੈਰਾਂ ਦੇ ਨਹੁੰ ਆ ਜਿਹੜੇ ਉਹ ਤੋੜਤੇ ਸੀ। ਸਾਰਾ ਕੁਝ ਜਿਹਦੀ ਬਦੌਲਤ ਉਹਨੇ ਸ਼ਿਕਾਰ ਕਰਨਾ ਸੀ, ਜਿਹਦੀ ਬਦੌਲਤ ਉਹਨੇ ਅਸਮਾਨਾਂ ਦੇ ਵਿੱਚ ਚੁੰਗੀਆਂ ਭਰਨੀਆਂ ਸੀ, ਉਡਾਰੀਆਂ ਭਰਨੀਆਂ ਸੀ, ਉਹ ਸਾਰਾ ਕੁਝ ਤਾਂ ਖਤਮ ਹੋ ਗਿਆ ਸੀ ਵਿਚਾਰੇ ਦਾ। ਤੇ ਇਹੀ ਇਹੀ ਗੱਲ ਹਰ ਰੋਜ਼ ਅਸੀਂ ਆਪਣੇ ਨਵੇਂ ਜੰਮੇ ਬੱਚਿਆਂ ਨਾਲ ਕਰਦੇ ਹਾਂ। ਜਦੋਂ ਹੀ ਬੱਚਾ ਜੰਮਦਾ ਹੈ ਤੇ ਸਭ ਤੋਂ ਪਹਿਲਾਂ ਉਹਦੀ ਤੁਲਨਾ ਕਰਨੀ ਸ਼ੁਰੂ ਕਰ ਦਿੰਦੇ ਹਾਂ, ਜਿਵੇਂ ਨਸੀਰੁਦੀਨ ਕਬੂਤਰ ਦੇ ਨਾਲ ਉਹ ਸ਼ਾਨਦਾਰ ਪੰਛੀ ਦੀ ਤੁਲਨਾ ਕਰਦਾ ਸੀ। ਸਭ ਤੋਂ ਪਹਿਲਾਂ ਕੀ ਕਰਦੇ ਹਾਂ? ਇਹਦਾ ਨੱਕ ਫਲਾਨੇ ਵਰਗਾ, ਇਹਦੀਆਂ ਅੱਖਾਂ ਇਹਦੇ ਵਰਗੀਆਂ, ਇਹਦੇ ਇਹਦਾ ਬੁੱਲ ਹੈ ਜਿਹੜੇ ਉਹ ਇਹਦੇ ਵਰਗੇ, ਇਹਦਾ ਮੱਥਾ ਇਹਦੇ ਵਰਗਾ, ਇਹਦੇ ਹੱਥ ਇਹਦੇ ਵਰਗੇ, ਇਹ ਨਾਨਕਿਆਂ ਤੇ ਗਿਆ, ਕੋਈ ਕਹਿੰਦਾ ਇਹ ਦਾਦਕਿਆਂ ਤੇ ਗਿਆ, ਕੋਈ ਕਹਿੰਦਾ ਉਹਦੇ ਤੇ ਗਿਆ, ਕੋਈ ਕਹਿੰਦਾ ਇਹਦੇ ਤੇ ਗਿਆ। ਇਹ ਦੇਖਦੇ ਹੀ ਨਹੀਂ ਕਿ ਇਹ ਬੱਚਾ ਕਿੰਨਾ ਕਿੰਨਾ ਗੁਣਾਂ ਨੂੰ ਲੈ ਕੇ ਪੈਦਾ ਹੋਇਆ, ਇਸ ਬੱਚੇ ਦੇ ਅੰਦਰ ਕਿੰਨੀਆਂ ਕਿੰਨੀਆਂ ਸੰਭਾਵਨਾਵਾਂ ਨੇ, ਇਸ ਬੱਚੇ ਦੇ ਅੰਦਰ ਕਿੰਨਾ ਕੁਝ ਲੁਕਿਆ ਪਿਆ, ਕਿੰਨੇ ਗੁਣ ਨੇ ਇਹਦੇ, ਕਿੰਨਾ ਸ਼ਾਨਦਾਰ ਬੱਚਾ ਹੈ। ਉਹ ਨਹੀਂ ਦੇਖਦਾ ਕਿ ਇਹ ਕੀ ਕਰਨਾ ਚਾਹੁੰਦਾ ਹੈ, ਇਹ ਨਹੀਂ ਦੇਖਦਾ। ਜਦੋਂ ਇਹ ਸਮਝਦਾਰ ਹੋਊਗਾ ਤਾਂ ਕੀ ਕਰਨਾ ਚਾਹੂਗਾ, ਇਹ ਨਹੀਂ ਦੇਖਦਾ। ਤੁਲਨਾ ਸ਼ੁਰੂ ਕਰ ਦਿੰਦੇ ਆ, ਫਲਾਨਾ ਦਾ ਬੱਚਾ ਡਾਕਟਰ ਹੈ, ਇਹਨੂੰ ਡਾਕਟਰ ਬਣਾਵਾਂਗੇ, ਉਹਨਾਂ ਦਾ ਇੰਜੀਨੀਅਰ ਹੈ, ਇਹਨੂੰ ਇੰਜੀਨੀਅਰ ਬਣਾਵਾਂਗੇ, ਉਹ ਫਲਾਨਾ ਜਿਹੜਾ ਉਹ ਫਲਾਨੀ ਨੌਕਰੀ ਤੇ ਲੱਗਿਆ, ਉਹਨੂੰ ਉਹ ਬਣਾਵਾਂਗੇ। ਬੱਚੇ ਨੇ ਕੀ ਬਣਨਾ ਹੈ, ਇਸ ਗੱਲ ਨੂੰ ਕੋਈ ਨਹੀਂ ਬੋਦਰ ਕਰਦਾ, ਕੋਈ ਨਹੀਂ ਖਿਆਲ ਕਰਦਾ ਕਿ ਬੱਚਾ ਬਣਨਾ ਕੀ ਚਾਹੁੰਦਾ ਹੈ। ਉਹਦੀ ਤੁਲਨਾ ਸ਼ੁਰੂ ਕਰ ਦਿੰਦੇ ਹਾਂ ਅਸੀਂ, ਜਿਸ ਤਰ੍ਹਾਂ ਕਬੂਤਰ ਦੇ ਨਾਲ ਉਸ ਪੰਛੀ ਦੀ ਤੁਲਨਾ ਮੁੱਲਾ ਨਸੀਰੁਦੀਨ ਨੇ ਕੀਤੀ ਸੀ, ਅਸੀਂ ਆਪਣੇ ਬੱਚਿਆਂ ਦੀ ਦੂਜੇ ਬੱਚਿਆਂ ਦੇ ਨਾਲ ਤੁਲਨਾ ਸ਼ੁਰੂ ਕਰ ਦਿੰਦੇ ਹਾਂ। ਇਹ ਦੇਖਦੇ ਹੀ ਨਹੀਂ ਕਿ ਇਹਦੇ ਅੰਦਰ ਕੀ ਕੀ ਗੁਣ ਨੇ, ਕੀ ਔਗਣ ਨੇ, ਕੀ ਸ਼ਾਨਦਾਰ ਸੰਭਾਵਨਾਵਾਂ ਲੈ ਕੇ ਇਹ ਪੈਦਾ ਹੋਇਆ ਹੈ। ਸੋ ਦੋਸਤੋ, ਮੇਰੀ ਤਾਂ ਇੰਨੀ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਪਿੰਜਰੇ ਦੇ ਤੋਤੇ ਨਾ ਬਣਾਓ। ਜੇ ਪਿੰਜਰੇ ਦੇ ਤੋਤੇ ਬਣਾਓਗੇ ਤੇ ਫਿਰ ਉਹੀ ਕੁਝ ਕਰੂਗਾ, ਉਹੀ ਕੁਝ ਬੋਲੂਗਾ ਜੋ ਤੁਸੀਂ ਬੁਲਾਓਗੇ, ਤੇ ਉਹੀ ਕੁਝ ਕਰੂਗਾ ਜੋ ਤੁਸੀਂ ਕਰੋਗੇ, ਉਹੀ ਭਵਿੱਖ ਤਲਾਸ਼ੂਗਾ ਜੋ ਤੁਸੀਂ ਉਹਦੇ ਸਾਹਮਣੇ ਦਿਸਦਾ ਰੱਖੋਗੇ।
ਤੇ ਜੇ ਆਪਣੇ ਬੱਚੇ ਦੇ ਗੁਣਾਂ ਨੂੰ ਪਰਖ ਕੇ ਆਪਣੇ ਬੱਚੇ ਦੇ ਅੰਦਰਲੀ ਜਿਹੜੀ ਤਾਕਤ ਹੈ, ਅੰਦਰਲੀ ਸ਼ਕਤੀ ਹੈ, ਅੰਦਰਲੀ ਐਨਰਜੀ ਹੈ ਜਿਹੜੀ, ਉਹਨੂੰ ਸਾਣ ਤੇ ਲਾ ਕੇ ਤੁਸੀਂ ਉਹਨੂੰ ਅਸਮਾਨ ਦਿਓਗੇ ਉੱਡਣ ਵਾਸਤੇ, ਖੁੱਲ੍ਹਾ ਅਸਮਾਨ ਦਿਓਗੇ ਉੱਡਣ ਵਾਸਤੇ, ਜੇ ਉਹਨੂੰ ਧਰਤੀ ਦਿਓਗੇ ਲੰਮੇ ਲੰਮੇ ਸਫ਼ਰਾਂ ਤੇ ਜਾਣ ਵਾਸਤੇ, ਸੰਭਾਵਨਾਵਾਂ ਤਲਾਸ਼ਣ ਵਾਸਤੇ, ਤੇ ਉਹਦੀ ਜ਼ਿੰਦਗੀ ਦੇ ਵਿੱਚ ਹੱਦਾਂ ਬੰਨੇ ਨਹੀਂ ਨਿਰਧਾਰਤ ਕਰੋਗੇ, ਉਹਨੂੰ ਚੰਗੀ ਐਜੂਕੇਸ਼ਨ ਦਿਓਗੇ, ਉਹਨੂੰ ਚੰਗੀਆਂ ਸੰਭਾਵਨਾਵਾਂ ਦਿਓਗੇ, ਉਹਨੂੰ ਚੰਗੇ ਰਸਤੇ ਤੇ ਤੁਰਨ ਦਾ ਗਿਆਨ ਦਿਓਗੇ, ਉਹਦਾ ਖਾਮਖਾ ਦੂਜਿਆਂ ਦੇ ਨਾਲ ਟਾਕਰਾ ਕਰਕੇ, ਦੂਜਿਆਂ ਦੇ ਨਾਲ ਮੁਕਾਬਲਾ ਕਰਕੇ ਉਹਦੀਆਂ ਸੰਭਾਵਨਾਵਾਂ ਨੂੰ ਮਿੱਟੀ ਦੇ ਵਿੱਚ ਨਹੀਂ ਮਿਲਾਓਗੇ, ਤਾਂ ਇੱਕ ਦਿਨ ਉਹ ਬੱਚਾ ਤੁਹਾਡਾ ਨਾਂ ਰੋਸ਼ਨ ਕਰੇਗਾ, ਤੁਹਾਡੇ ਖਾਨਦਾਨ ਦਾ ਨਾਂ ਰੋਸ਼ਨ ਕਰੇਗਾ, ਤੁਹਾਡੇ ਦੇਸ਼ ਦਾ ਨਾਂ ਰੋਸ਼ਨ ਕਰੇਗਾ। ਸਾਰੀ ਲੋਕਾਈ ਦੇ ਵਿੱਚ ਉਹ ਚਮਕੇਗਾ ਇੱਕ ਸ਼ਾਨਦਾਰ ਸਿਤਾਰੇ ਵਾਂਗੂ, ਇੱਕ ਸ਼ਾਨਦਾਰ ਸੂਰਜ ਵਾਂਗੂ। ਮੇਰੀ ਗੱਲ ਯਾਦ ਰੱਖਿਓ। ਅਲਵਿਦਾ, ਸਤਿ ਸ੍ਰੀ ਅਕਾਲ ਜੀ। ਇਸ ਵੀਡੀਓ ਦੇ ਵਿੱਚ ਜੇ ਤੁਹਾਨੂੰ ਕੋਈ ਖਾਸ ਗੱਲ ਲੱਗੀ ਹੋਵੇ, ਕੋਈ ਗੱਲ ਵਧੀਆ ਲੱਗੀ ਹੋਵੇ, ਤਾਂ ਉਹਨੂੰ ਜ਼ਰੂਰ ਦੱਸਿਓ ਆਪਣੇ ਕਮੈਂਟਾਂ ਦੇ ਵਿੱਚ, ਤੇ ਨਾਲ ਦੀ ਨਾਲ ਵੀਡੀਓ ਨੂੰ ਲਾਈਕ ਤੇ ਸ਼ੇਅਰ ਤਾਂ ਤੁਸੀਂ ਕਰ ਹੀ ਦੇਣਾ ਤੇ ਫਾਲੋ ਵੀ ਤੁਸੀਂ ਕਰ ਹੀ ਲੈਣਾ ਇਸ ਪੇਜ ਨੂੰ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜੀ।